ਹੁਣ ਜੀ ਆਪਾਂ ਆਪਣੇ ਸਾਈਕਲ ਜਿੱਥੇ ਪਾਰਕ ਕਰੇ ਸੀ ਉੱਥੇ ਚੱਲ ਰਹੇ ਆ ਤੇ ਦੇਖਦੇ ਆ ਮੀਂਹ ਕਣੀ ਤੋਂ ਕਿਵੇਂ ਬਚਤ ਰਹੀ ਹੈ, ਹਨਾ। ਤੇ ਅੰਦਰ ਲੱਗੇ ਆ, ਇਹ ਆ ਗਿਆ ਸਟੈਂਡ, ਸਾਈਕਲ ਸਟੈਂਡ। जो भाई साहब है ना, 3 दिन से नहीं नहाए है, इतने बेकार है, बेकार, मेरे को भी बेकार कर
<laughs> मैं तो कल ही नहीं नहाया, भाई ने नहीं नहाने दिया।
<laughs> इसको ना नदी में फेंकना पड़ेगा मेरे को, तेरे को।
मैं तो रोजाना नहाता हूँ, ये नहीं नहाता है। तुझे फेंकना पड़ेगा मुझे।
इसके बदबू आ रही है।
मैं तो नहा के निकलूंगा, तू नहीं नहाएगा, तू
तू नहीं नहाएगा, तू नहीं नहाएगा।
सारी दुनिया ना मैं हेमकुंड में जाके छੱਡੇਗਾ।
जे तू ना, मेरे को पक्का मालूम है, जे कम से कम जे महीना नहीं नहाता होगा एक।
ये रही अपनी साइकिल।
ਇੱਕ ਮਹੀਨਾ ਨਹੀਂ ਨਹਾਉਂਦਾ ਜੀ ਇਹ ਪੂਰਾ। ਇਹ ਦੇਖੋ।
तू नहीं नहाता एक महीने से। 3 दिन तो मैंने देखते होगे तैनू नहीं नहाया तो।
हाँ, तेरा साइकिल देख इधर।
परसों नहाया था, कल तूने नहीं नहाने दिया।
नहाया मैं।
हैं?
नहाया मैं।
कहाँ नहाया? नहीं नहाया, झूठ बोल रहा है, झूठ बोल रहा है।
सपने में नहाया।
सपने में नहाया होगा। मैं परसों नहाया था और कल तूने नहीं नहाने दिया मुझे। आज मैं नहा के चलूंगा इसको।
अपनी बाइक, ਆਪਣਾ ਸਾਥੀ।
हाँ, निकाल लेते हैं।
ਹਾਂਜੀ, ਤਕਰੀਬਨ ਟਾਈਮ ਹੋ ਗਿਆ ਜੀ 8 ਕੁ ਵਜੇ ਦਾ ਤੇ ਆਪਾਂ ਸ੍ਰੀਨਗਰ ਤੋਂ ਚੱਲ ਰਹੇ ਹਾਂ। ਸਾਈਕਲ ਸੂਕਲ ਆਪਾਂ ਕਰ ਲਿਆ ਤਿਆਰ ਤੇ ਪਿੱਛੇ ਯੁਵਰਾਜ ਵੀ ਤਿਆਰ ਹੈਗਾ ਤੇ ਚੱਲਦੇ ਹਾਂ ਅੱਗੇ ਸਫ਼ਰ ਦੇ ਨਾਲ, ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਦੇਖਦੇ ਹਾਂ, ਘੱਟੋ ਘੱਟ ਆਪਾਂ ਕੋਸ਼ਿਸ਼ ਕਰਾਂਗੇ 40 ਕਿਲੋਮੀਟਰ ਤੱਕ ਤਾਂ ਨਿਕਲੇ। ਇੱਥੋਂ ਤਕਰੀਬਨ ਹੇਮਕੁੰਟ ਸਾਹਿਬ 165 ਕਿਲੋਮੀਟਰ ਹੈ ਤੇ 20 ਕਿਲੋਮੀਟਰ ਉੱਪਰ ਤੁਰ ਕੇ ਜਾਣਾ ਪੈਂਦਾ ਹੈ। ਮੰਨ ਕੇ ਚੱਲੋ 130 ਕਿਲੋਮੀਟਰ ਆਪਾਂ ਸਾਈਕਲ ਰਾਹੀਂ ਹਜੇ ਹੋਰ ਕੱਢਣੀ ਹੈ। ਉਸ ਤੋਂ ਬਾਅਦ ਦਰਸ਼ਨ ਕਰਾਂਗੇ ਜੀ ਸ੍ਰੀ ਹੇਮਕੁੰਟ ਸਾਹਿਬ ਦੇ। ਇੱਧਰ ਰੋਕ ਲਏ ਯੁਵਰਾਜ ਨੇ, ਕਹਿੰਦਾ ਨਟ ਢਿੱਲੇ ਆ, ਹੈਂਡਲ ਹਿਲਦਾ ਤੇ ਐਲਕੀ ਲੈ ਕੇ ਇੱਥੋਂ ਬਾਈ ਤੋਂ ਤੇ ਕਸਣ ਲੱਗੇ ਆ। ਤੇ ਰਸਤੇ ਦੇ ਵਿੱਚ ਔਖਾ ਹੋ ਜਾਂਦਾ। ਇੱਕ ਇਹ ਕਹਿੰਦਾ ਬੋਰਡ ਬਣਾਉਣਾ ਤੇਰੇ ਵਾਲੇ ਬੋਰਡ ਨਾਲ ਦਾ। ਫੇਰ ਦੇਖਦੇ ਆ, ਚੱਲਦੇ ਆ ਅੱਗੇ। ਕੱਸ ਲਿਆ ਪੂਰਾ? ਕੱਸਤਾ?
हो गया बस।
ਮੈਨੂੰ ਵੀ ਹਿੰਦੀ ਬੋਲਣ ਲਾਤਾ ਤੂੰ ਵਿੱਚ। ਹੋਰ।
सही है, हिंदी बोला कर।
ਪੰਜਾਬੀ ਬੋਲਣ ਲੱਗ ਗਿਆ ਵਿੱਚ ਅੱਧੀ ਤੇ ਮੈਂ ਹਿੰਦੀ ਬੋਲਣ ਲੱਗ ਗਿਆ।
ਹਰਿਆਣੇ ਕਾ ਛੋਰਾ ਤੇ ਇੱਕ ਪੰਜਾਬੀ ਜੱਟ ਦੋਨੇ ਹੋ ਗਏ ਇਕੱਠੇ।
ਰਾਜਸਥਾਨ ਦਾ ਛੋਰਾ।
ਰਾਜਸਥਾਨ ਕਾ, ਸੌਰੀ।
ਹਰਿਆਣੇ तो बॉर्डर ਤੇ है।
ਹਰਿਆਣੇ ਬਾਰਡਰ ਪੇ ਹੈ।
आधा राजस्थानी, आधा हरियाणी हूँ मैं। ननिहाल मेरा हरियाणा ते।
ਤੇ ਇੱਕ ਜਿਹੜਾ ਰਾਜਸਥਾਨ ਦਾ ਛੋਰਾ ਤੇ ਪੰਜਾਬ ਦਾ ਜੱਟ ਫੱਟੇ ਦੇਣਗੇ ਚੱਕ।
झुट्टी में।
ਚੱਲ ਗਏ, ਚੱਲ ਓਕੇ ਹੋ ਗਿਆ।
हाँ, अब होएगा।
ਐਲ ਕੀ ਲੈ ਲਾ ਨਾ ਇਹਦੇ ਤੋਂ, ਤੂੰ ਇੱਕ ਊਂ ਲੈ ਕੇ ਰੱਖ ਲਾ ਕੋਲੇ।
हाँ, सेट लेना पूरा।
ਕੇਰਾਂ ਕੇਰਾਂ ਐਲ ਕੀ ਤਾਂ ਲੈ ਲਾ ਕੇਰਾਂ।
हाँ।
ਇੱਕ ਵਾਰ ਐਲ ਕੀ ਲੈ ਲਾ ਨਾਲ। ਇਧਰ ਲਾਈਟ ਵੀ ਖੁੱਲੀ ਫਿਰਦੀ ਹੈ।
ये खुली रहने दे, ये लाइट नहीं है।
ਇਹ ਬਾਈ ਜੇ ਇਕੱਲੇ ਨਾ ਪੈਸਿਆਂ ਵਾਲੀਆਂ ਗੱਡੀਆਂ ਹੀ ਹੁੰਦੀਆਂ ਇਹ, ਉਹ ਦੇਸੀ ਧਾਕੜ ਗੱਡੀ ਹੁੰਦੀ ਹੈ ਜਿਹੜੀ ਉਹ ਹੁੰਦੀ ਹੈਗੀ। ये शुगले बुगले वाली साइकिल होती है।
हाँ।
ਇਹ ਤਾਂ ਪੈਸੇ ਬਾਈ ਪੂਰੇ ਲਗਾਏ ਆ, 20,000 ਰੁਪਏ ਦਾ ਲੈ ਕੇ ਆਇਆ ਸਾਈਕਲ, 50,000 ਰੁਪਇਆ ਖਰਚਾ ਕਰਕੇ ਆਇਆ ਟੋਟਲ।
ये साइकिल की ये हैंडल ढीला हो गया था, मैंने फिर इसको टाइट किया पीछे लेके यहाँ आई।
ਆਪਾਂ ਖੜੇ ਹਾਂ ਜੀ ਦੇਵਧਾਰੀ ਮੰਦਿਰ ਦੇ ਨਜ਼ਦੀਕ ਤੇ ਕੋਲੇ ਖੜੇ ਆ ਆਪਾਂ। ਹਿੰਦੀ ਚ ਤਾਂ ਇਹਨੇ ਬੋਲਣ ਲਾਤਾ ਥੋੜੀ ਬਹੁਤ। ਤੇ ਆਪਾਂ ਦੇਵਧਾਰੀ ਜਿਹੜੇ ਮੰਦਿਰ ਹੈਗਾ ਉਹ ਤੋਂ ਆਪਾਂ 3 ਕਿਲੋਮੀਟਰ ਪਿੱਛੇ ਆ ਤੇ ਅੱਗੇ ਹੈਗਾ ਰੂਦਰਪਰਿਆਗ 20 ਕਿਲੋਮੀਟਰ। ਤੇ ਵਹਾਂ ਕੀ ਇੱਧਰ ਦੀ ਲੋਕੇਸ਼ਨ ਚੈੱਕ ਕਰੋ। ਆ ਮਸਤ ਮੌਸਮ ਆ ਪੂਰਾ ਇੱਕਦਮ, ਮਨ ਲੱਗ ਰਹਾ ਹੈ। ਪੰਜਾਬ ਤਾਂ ਯਾਦ ਕਰ ਰਹੇ ਆ ਬਸ ਵੀ ਆਨੰਦ ਬਹੁਤ ਹੈਗਾ। ਜੇ ਜਿੰਨੀਆਂ ਕੁ ਮੁਸ਼ਕਲਾਂ ਹੈਗੀਆਂ ਓਨਾ ਕੁ ਆਨੰਦ ਵੀ ਹੈ। ਇਹ ਹੈਗੀ ਨਦੀ ਜੀ ਅਲਕਨੰਦਾ। ਅਲਕਨੰਦਾ ਦੇ ਵਿੱਚ ਵਿਚਾਲੇ ਇਹ ਇੱਕ ਮੰਦਿਰ ਬਣਿਆ ਵਾ, ਦੇਵਧਾਰੀ ਮੰਦਿਰ, ਮਾਤਾ ਦਾ ਮੰਦਿਰ ਆ। ਇਹ ਜਿਹੜਾ ਰੋਡ ਹੈ ਇਹ ਮੋਦੀ ਨੇ, ਨਰਿੰਦਰ ਮੋਦੀ ਨੇ ਬਣਾਇਆ ਸੀ ਤੇ ਇਹ ਪੰਜ ਧਾਮਾਂ ਨੂੰ ਜਿਹੜਾ ਜੋੜਦਾ ਹੈਗਾ। ਪਹਿਲਾਂ ਇਹ ਰਸਤੇ ਸੀ ਜਿਹੜੇ ਉਹਨਾਂ ਦੇ ਵਿੱਚ ਇਹ ਬਹੁਤ ਤੰਗ ਸੀ, ਲੋਕਾਂ ਨੂੰ ਤੰਗੀ ਪਰੇਸ਼ਾਨੀ ਆਉਂਦੀ ਸੀ। ਇੱਕਦਮ ਐਨ ਫਰੈਸ਼ ਰੋਡ ਹੈ, ਸਾਈਕਲ ਫਟਾਫਟ ਜਾਂਦਾ, ਚੜ੍ਹਾਈ ਐ ਤੇ ਚਲੋ ਉਦੋਂ ਤੁਰ ਕੇ ਜਾਣਾ ਹੀ ਪੈਂਦਾ ਤੇ ਬਹੁਤ ਵਧੀਆ ਲੱਗਦਾ ਇਹ ਰੋਡ ਤੇ ਜਾ ਕੇ, ਕਿਉਂ ਭੁੱਖੜੀਆਂ ਖੱਡੇ ਦੇ ਵਿੱਚ ਬਿਲਕੁਲ ਨਹੀਂ ਹੈਗੇ। ਇੱਧਰ ਇੱਕ ਗਾਈਆਂ ਨੇ ਜਿਹੜੀਆਂ ਏਡੇ ਏਡੇ ਛੋਟੀਆਂ ਛੋਟੀਆਂ ਗਾਈਆਂ ਨੇ, ਛੋਟੇ ਛੋਟੇ ਕੰਨ ਹੈਗੇ ਇਹਨਾਂ ਦੇ, ਦੇਖੋ। ਤੇ ਇਧਰੋਂ ਪਿੱਛੇ ਤੋਂ ਪਾਣੀ ਦੀ ਸਪੀਡ ਚੈੱਕ ਕਰੋ ਕਿੰਨਾ ਤੇਜ਼ ਆਉਂਦਾ ਹੈ ਤੇ ਇੱਥੇ ਆ ਕੇ ਇੱਕਦਮ ਸਲੋ ਹੋ ਜਾਂਦਾ। ਆਹ ਦੇਖੋ ਕਿੰਨਾ ਸਲੋ ਆ ਰਿਹਾ ਤੇ ਉਹ ਪਿੱਛੇ ਤੋਂ ਦੇਖੋ ਕਿੰਨਾ ਤੇਜ਼ ਪਾਣੀ ਆਉਂਦਾ। ਤੇ ਵਿੱਚ ਵਿਚਾਲੇ ਇਹ ਬਰੇਤੀ ਹੈ ਜਿਹੜੀ ਇਕੱਠੀ ਹੋਈ ਪਈ ਹੈ, ਘੁੰਮ ਕੇ ਤੇ ਉਹ ਪਰਲੇ ਪਹਾੜ ਦੇ ਨਾਲ ਦੀ ਆ ਲੰਘਦਾ ਪਾਣੀ। ਜੇ ਇੱਧਰਲੀ ਸਾਈਡ ਨੂੰ ਆਵੇ ਤੇ ਥੋੜਾ ਜਿਹੜਾ ਰੋਡ ਨੂੰ ਟੁੱਟਣ ਦਾ ਡਰ ਵੀ ਰਹਿੰਦਾ ਹੈਗਾ। ਪਾਣੀ ਨਾਲ ਲੱਗਿਆ ਖੋਰਨ ਲੱਗ ਜਾਂਦਾ ਮਿੱਟੀ ਹੌਲੀ ਹੌਲੀ। ਤੇ ਵਿਊ ਬਹੁਤ ਸੋਹਣਾ ਹੈਗਾ। ਹਾਂਜੀ, ਬਾਕੀ ਤਾਂ ਸਾਰਾ ਠੀਕ ਆ। ਗੱਲ ਕਰਨਾ ਜਿਹੜੀ ਗੱਲ ਹੈ ਵੀ ਆਹ ਕੁੱਤਿਆਂ ਨੇ ਸਾਡਾ ਬੜਾ ਲਹੂ ਪੀਤਾ ਹੈਗਾ। ਪਾਣੀ ਦੀ ਜਿਹੜੀ ਹੈ ਜੀ ਕਿ ਬਹੁਤ ਜ਼ਿਆਦੇ ਤੇ ਲੱਗੀ ਚੜ੍ਹਾਈ ਸੀਗੀ। ਪਹਿਲਾਂ ਸੋਚਦੇ ਕਿਸੇ ਗੱਡੀ ਵਾਲੇ ਨੂੰ ਕਹਾਂਗੇ। ਇਹ ਦੇਖੋ, ਇੱਥੇ ਕਿਸੇ ਨੇ ਦੇਸੀ ਜੁਗਾੜ ਕਰਕੇ ਪਾਣੀ ਪਾਉਣ ਵਾਸਤੇ, ਭਰਨ ਵਾਸਤੇ ਵਧੀਆ ਬਣਾਇਆ ਹੋਇਆ, ਵੱਢ ਕੇ ਬੋਤਲ ਲਾਤੀ ਭਰਾ ਨੇ। ਤੇ ਝਰਨੇ ਦਾ ਪਾਣੀ ਆ ਠੰਡਾ ਠਾਰ, ਤੇ ਪੀ ਕੇ ਨਾ ਸ਼ਾਂਤੀ ਆ ਜਾਣੀ ਆ। ਪਿੱਛੇ ਕਦੋਂ ਤੋਂ ਪਾਣੀ ਭਾਲਦੇ ਆਉਂਦੇ ਸੀ, ਹੁਣ ਮਿਲਿਆ ਪਾਣੀ ਜਾ ਕੇ। ਆਹ, ਵਾਹਿਗੁਰੂ ਵਾਹਿਗੁਰੂ।
साइकिल के ऊपर। चलो ठीक है।
ਆਪਾਂ ਰੁਦਰਪ੍ਰਯਾਗ ਪਹੁੰਚ ਗਏ ਸੀ, ਟਾਈਮ ਹੋ ਗਿਆ ਤਕਰੀਬਨ 4:15 ਦਾ। ਤੇ ਇਹਨੇ ਯੁਵਰਾਜ ਨੇ ਬਣਾਉਣੇ ਸੀਗੇ ਬੋਰਡ, ਕਹਿੰਦਾ ਮੈਂ ਵੀ ਲਾਉਣੇ ਆ ਸਾਈਕਲ ਤੇ। ਤੇ ਮੈਂ ਕਿਹਾ ਬਣਾ ਲਾ ਫਿਰ ਭਾਈ, ਖੜ ਗਏ ਅਸੀਂ। ਤੇ ਫਿਰ ਇੱਥੇ ਸ਼ਾਇਦ ਅੱਜ ਦੀ ਰਾਤ ਇੱਥੇ ਹੀ ਰੁਕਾਂਗੇ, ਹਨਾ?
हाँ।
ਅੱਜ ਦੀ ਰਾਤ ਇੱਥੇ ਹੀ ਰੁਕਾਂਗੇ ਰੁਦਰਪ੍ਰਯਾਗ, ਤੇ ਕੱਲ ਨੂੰ ਕਰਾਂਗੇ ਜੀ ਆਪਾਂ ਅੱਗੇ ਦਾ ਸਫ਼ਰ ਸ਼ੁਰੂ। ਦੇਖਦੇ ਹਾਂ ਕੋਈ ਟੈਂਟਿੰਗ ਟੁੰਟਿੰਗ ਕਰਨ ਨੂੰ ਕਿਤੇ ਥਾਂ ਹੈਗਾ ਜਿੱਥੇ ਵਧੀਆ, ਉੱਥੇ ਰੁਕ ਜਾਂਗੇ। ਭਾਲਦੇ ਹਾਂ ਜੀ ਜਗ੍ਹਾ। ਜਾਂ ਜੇ ਇੱਧਰ ਜਿਹੜਾ ਜੀ ਇਹ ਮੰਦਿਰ ਦੀਂਹਦਾ ਹੈਗਾ, ਇੱਥੇ ਆਪਾਂ ਰਹਿਣ ਵਾਸਤੇ ਪੁੱਛਣ ਗਿਆ ਹੈਗਾ ਯੁਵਰਾਜ, ਉਹਨੂੰ ਭੇਜਿਆ ਹੈਗਾ ਪਤਾ ਕਰਕੇ ਆ। ਤੇ ਫਿਰ ਸਾਈਕਲ ਦੇਖਦੇ ਹਾਂ ਜੇ ਕੀ ਹੱਲ ਚੱਲ ਹੁੰਦਾ ਹੈਗਾ, ਹਨਾ, ਫਿਰ ਇੱਥੇ ਲਾ ਦਾਂਗੇ, ਤੇ ਨਹੀਂ ਫਿਰ ਕੋਈ ਹੋਰ ਥਾਂ ਭਾਲਣਾ ਪੈਣਾ। ਉਹ ਟਾਈਮ ਬਹੁਤ ਹੋ ਗਿਆ, ਅੱਗੇ ਜਾ ਨਹੀਂ ਹੋਣਾ ਤੇ ਮੌਸਮ ਥੋੜਾ ਜਿਹਾ ਖਰਾਬ ਹੋ ਰਿਹਾ। ਤੇ ਸਹੀ ਇਹੀ ਹੈ ਤੇ ਆਪਾਂ ਵੀ ਕਿਤੇ ਇੱਥੇ ਨੇੜੇ ਤੇੜੇ ਰਹਿਣ ਦਾ ਇੰਤਜ਼ਾਮ ਕਰ ਲਈਏ। ਖਾਣਾ ਦਾਣਾ ਵੀ ਬਣਾਉਣਾ ਹਜੇ। ਸਾਈਕਲ ਇੱਥੇ ਲਾ ਆਨੇ ਆ, ਇੱਧਰ ਲਾ ਦਾਂਗੇ ਸਾਈਕਲ ਇੱਥੇ, ਇੱਥੇ। ਨਹੀਂ, ਲੌਕ ਲਗਾ ਦਾਂਗੇ। ਇੱਥੇ ਨਹੀਂ ਕੋਈ ਚੋਰੀ ਕਰਦਾ, ਇੱਥੇ ਨਹੀਂ ਕੋਈ ਚੋਰੀ ਕਰਦਾ।
सामान तो ले जाना ही है सारा उतार के।
ਫਿਰ ਸਾਈਕਲ ਹੀ ਐਂ ਲੈ ਚੱਲਦੇ ਆ।
हाँ, साइकिल ही ले चलते हैं।
ਹਾਂ।
यही तो बात कह रहा हूँ। चलो ठीक है, सामान उतार के साइकिल ले चलते हैं।
ਆ ਜਾ। ਕੀ ਕਹਿੰਦੇ? ਕਹਿੰਦੇ ਰਹਿ ਸਕਦੇ ਹੋ, ਰਹਿ ਸਕਦੇ ਆ ਕਹਿੰਦੇ।
रहने को तो यार वहाँ पे एक पहले भी बंदा ऐसे रुका हुआ है टेंट वाला।
अच्छा।
हाँ।
चल, ਆਪਾਂ उससे दोस्ती करते हैं।
वो उस भाई ने बताया था ना, पुलिस वाले ने भी बताया था कि जो भी आता है ना, वो यहीं पे रुकता आके।
ਅੱਛਾ, ਇੱਧਰ ਹੀ ਰੁਕਦਾ। ਚਲੋ ਵਧੀਆ ਨਜ਼ਾਰਾ ਜੀ ਅੱਜ।
बढ़िया।
ਨਦੀ ਦੇ ਕਿਨਾਰੇ ਤੇ ਵਧੀਆ, ਪੂਰਾ ਵਧੀਆ ਮੌਸਮ ਹੈ, ਘੈਂਟ। ਉੱਥੇ ਉਹ ਥੱਲੇ ਆਪਾਂ ਕੋਲੇ ਰਹਾਂਗੇ ਪਾਣੀ ਦੇ।
आसपास।
ਤੇ ਉੱਥੇ ਲਾਉਣੇ ਆ, ਟੈਂਟਿੰਗ ਕਰਦੇ ਆ ਉੱਥੇ ਜਾ ਕੇ। ਤੇ ਸਾਈਕਲ ਆਪਾਂ ਨੂੰ ਜਿਹੜੇ ਆ ਥੱਲੇ ਉਹ ਲੈ ਕੇ ਜਾਣੇ ਪੈਣੇ ਆ ਪੌੜੀਆਂ ਤਾਰ ਕੇ।
चलो ठीक है, चलते हैं।
ਆਪਾਂ ਜੀ ਹੋ ਤਾਹਾਂ ਤੋਂ ਲਾਹ ਕੇ ਲਿਆ ਕੇ ਸਾਈਕਲ ਤੇ ਇੱਥੇ ਲਾਤੇ ਆ ਡੇਰੇ। ਇੱਕ ਬਾਈ ਆ ਪਹਿਲਾਂ ਤੰਬੂ ਲਾਈ ਪਿਆ। ਇਹ ਦੋ ਨਦੀਆਂ ਇਕੱਠੀਆਂ ਹੁੰਦੀਆਂ ਜੀ, ਇੱਕ ਇੱਧਰਲੀ ਸਾਈਡ ਤੋਂ ਆ ਰਹੀ ਹੈ, ਇਹ ਦੇਖੋ, ਤੇ ਇੱਕ ਜਿਹੜੀ ਨਦੀ ਹੈਗੀ ਉਹ ਪਰਲੀ ਸਾਈਡ ਤੋਂ ਆ ਰਹੀ ਹੈ। ਦੋ ਨਦੀਆਂ ਦਾ ਜਿਹੜਾ ਸੰਗਮ ਹੈ, ਇਹ ਇਕੱਠਾ ਹੋ ਜਾਂਦੀਆਂ। ਦੋ ਨਦੀਆਂ ਆ ਕੇ ਇੱਥੇ ਇਕੱਠੀਆਂ ਹੋ ਜਾਂਦੀਆਂ। ਆਹ ਦੇਖੋ, ਇੱਕ ਨਦੀ ਇਹ ਰਹਿ ਗਈ ਇੱਧਰੋਂ ਆਉਂਦੀ ਤੇ ਇੱਕ ਨਦੀ ਹੈ ਜਿਹੜੀ ਉਧਰੋਂ ਆਉਂਦੀ ਹੈ। ਇੱਧਰ ਉੱਪਰ ਮਾਤਾ ਦਾ ਮੰਦਿਰ ਵੀ ਬਣਿਆ ਹੋਇਆ ਤੇ ਲੋਕੇਸ਼ਨ ਪੂਰੀ ਘੈਂਟ ਆ ਤੇ ਗੁੱਡ ਆ ਕੰਮ। ਬਾਕੀ ਕੈਮਰੇ ਵਗੈਰੇ ਵੀ ਲੱਗੇ ਹੋਏ ਆ ਇੱਥੇ, ਸੁਰੱਖਿਆ ਵਾਲੀ ਥਾਂ ਹੈਗੀ, ਸਾਫ਼ ਥਾਂ ਹੈ, ਸੇਫ ਜਗ੍ਹਾ। ਇੱਕ ਬਾਈ ਆ ਦੇਖੋ, ਪਹਿਲਾਂ ਆਪਣਾ ਤੋਂ ਟੈਂਟ ਲਗਾਈ ਪਿਆ ਇੱਥੇ। ਤੇ ਅੱਗੇ ਦਾ ਸਫ਼ਰ ਕੱਲ੍ਹ ਕਰਦੇ ਆਂ। ਲਓ ਜੀ, ਗੱਭਰੂਆਂ ਨੇ ਕਹਿੰਦੇ ਟੈਂਟ ਖੋਲ੍ਹਤੇ ਆਪਦੇ ਆਪਦੇ। ਦੇਖਦੇ ਆਂ ਫਿਰ ਲਾ ਲਈਏ ਟੈਂਟ। ਕੀ ਹੋ ਗਿਆ?
एक कितने की वाले वास्ते?
ਲਵਾਏਗਾ तो मेरे को तो क्या मालूम कितना होगा।
खोल।
खोल इसको।
अरे खोल यार, तू लगाना सीखे। मैं कितना करूंगा, मैं मेरे वाला करूं।
मैं तेरे साथ ही रहूंगा जिधर चलेगा हम।
अरे साथ तो रहोगा अपने।
ਤੂੰ ਸਾਈਕਲ ਬਹੁਤ ਘੱਟ ਭਜਾਇਆ ਕਰ, ਗੱਲ ਕਰ ਥੋੜ੍ਹਾ ਜਿਹਾ।
ਹੈਂ?
ਮੇਰਾ ਸਰੀਰ ਭਾਰੀ ਹੈ ਤੇ ਤੂੰ ਹੈਗਾ ਹਲਕਾ, ਤੇ ਤੂੰ ਮੈਨੂੰ ਛੱਡ ਕੇ ਭੱਜ ਜਾਣਾ ਵਿਚਾਲੇ। ਥੋੜ੍ਹਾ ਬਹੁਤ ਇੱਧਰ ਉੱਧਰ ਕੋਈ ਨਾ ਚੱਲ ਜੂਗਾ। ਕਿੰਨੇ ਕਿਲੋਮੀਟਰ ਵਾਟ ਕੱਢੀ ਹੋਣੀ ਆਪਾਂ ਅੱਜ?
ਕੀ ਕਰਨਾ ਕਿਲੋਮੀਟਰ ਦਾ?
ਤਾਂ ਵੀ।
40 तो हो गया यार।
40 ਕਿਲੋਮੀਟਰ ਕੱਢਤੀ ਹੋਣੀ ਹੈ, 40 ਕਿਲੋਮੀਟਰ ਵਾਟ ਕੱਢਤੀ। ਚਲੋ ਦੇਖਦੇ ਆਂ ਜੀ ਲਾ ਕੇ, ਹੁਣ ਆਪਾਂ ਵੀ ਆਪ ਕਰਦੇ ਆਂ ਸੈੱਟ।
मैं भी एंड करूंगा।
ਹਾਂਜੀ, ਆਪਾਂ ਰੁਕਾਂਗੇ ਜੀ ਅੱਜ ਰੂਦਰਪ੍ਰਯਾਗ ਤੇ ਟੈਂਟ ਟੁੰਟ ਆਪਾਂ ਆਪਣੇ ਲਾ ਲਏ ਆ। ਤੇ ਦੋਨੇ ਪਾਸੇ ਦੋ ਨਦੀਆਂ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਦੋ ਨਦੀਆਂ ਦਾ ਸੰਗਮ ਹੈ ਇਹ। ਇੱਥੇ ਮੰਦਿਰ ਬਣਿਆ ਵਾ। ਕਿਹੜੇ ਬਾਬੇ ਦਾ ਮੰਦਿਰ ਹੈ ਇਹ?
ये क्या है? ये हनुमान जी का है मंदिर।
ਹਨੂਮਾਨ ਜੀ ਕਾ ਮੰਦਿਰ ਬਣਿਆ ਵਾ ਤੇ ਇੱਥੇ ਆਪਾਂ ਰਾਤ ਕੱਟਾਂਗੇ ਅੱਜ। ਦੋਨੇ ਜਣਿਆਂ ਨੇ ਟੈਂਟ ਲਾ ਲਏ ਆ ਜੀ, ਉੱਤੇ ਕੱਪੜੇ ਕੁੱਪੜੇ ਸੁੱਕਣੇ ਪਾਤੇ ਆ। ਇਹਦੇ ਵਾਲਾ ਟੈਂਟ ਆ ਜਿਹੜਾ ਥੋੜ੍ਹਾ ਜਿਹਾ ਵੱਡਾ ਹੈਗਾ, ਇਹ 'ਚ ਦੋ ਜਣੇ ਰਹਿ ਵੀ ਸਕਦੇ ਆ, ਤਿੰਨ ਜਣੇ ਵੀ ਰਹਿ ਸਕਦੇ ਆ। ਜਿਹੜਾ ਆਪਣੇ ਵਾਲਾ ਟੈਂਟ ਹੈ, ਇਹਦੇ 'ਚ ਇੱਕ ਜਣਾ ਹੀ ਪੈ ਸਕਦਾ।
वीडियो एडिट करके अपलोड करेंगे, उसके बाद सो जाना है।
ਤੇ
ये है तो।
ਤੇ ਬਾਕੀ ਆਪਣੇ ਸਾਈਕਲ ਸੂਕਲ ਆਹ ਲਾ ਤੇ ਆਪਾਂ ਇੱਥੇ ਲੌਕ ਕਰਤੇ। ਤੇ ਇੱਧਰ ਇਹਦੇ ਵਾਲਾ ਸਾਈਕਲ ਆ ਜਿਹੜਾ ਥੋੜਾ ਜਿਹਾ ਹਾਈ ਫਾਈ ਆ, ਜਿਵੇਂ ਆਪਾਂ ਕਹਿ ਦਈਏ ਮਹਿੰਗਾ ਸਾਈਕਲ ਆ। ਸ਼ੌਕਰ ਵਗੈਰਾ ਲੱਗੇ ਹੋਏ ਆ। ਪਰਮਾਤਮਾ ਸੁੱਖ ਰੱਖੇ, ਮਿਲਦੇ ਆ ਕੱਲ ਨੂੰ ਅਗਲੇ ਸਫ਼ਰ ਦੇ ਨਾਲ। ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਣਾ ਦਾਣਾ ਜੀ ਜਿਹੜਾ ਆਪਣਾ ਬਣ ਰਿਹਾ ਸਿਲੰਡਰ ਤੇ, ਤੇ ਇਹਦੇ ਭਰਾ ਕੋਲ ਜਿਹੜਾ ਸੀਗਾ ਸਿਲੰਡਰ ਵਗੈਰਾ ਸੀਗਾ। ਤੇ ਬਾਕੀ ਇਹ ਕਹਿੰਦਾ ਆਪਾਂ ਆਪਣਾ ਅੱਜ ਇੱਥੇ ਟੈਂਟ ਲਾ ਕੇ, ਜੇ ਥੱਕ ਗਏ ਸੀ ਜ਼ਿਆਦੇ, ਸਰੀਰ, ਚੜ੍ਹਾਈ ਬਹੁਤ ਜ਼ਿਆਦੇ ਸੀ, ਤੇ ਫਿਰ ਸੋਚਿਆ ਵੀ ਇੱਥੇ ਹੀ ਟੈਂਟ ਲਾ ਲੈਂਦੇ ਆ ਤੇ ਅੱਜ ਦੀ ਰਾਤ ਆ ਜਿਹੜੀ ਇੱਥੇ ਹੀ ਕੱਟਾਂਗੇ। ਤੇ ਬਾਕੀ ਆਪਣੇ ਸਾਈਕਲ ਸੂਕਲ ਆਹ ਲਾ ਤੇ ਆਪਾਂ ਇੱਥੇ ਲੌਕ ਕਰਤੇ। ਤੇ ਇੱਧਰ ਇਹਦੇ ਵਾਲਾ ਸਾਈਕਲ ਆ ਜਿਹੜਾ ਥੋੜਾ ਜਿਹਾ ਹਾਈ ਫਾਈ ਆ, ਜਿਵੇਂ ਆਪਾਂ ਕਹਿ ਦਈਏ ਮਹਿੰਗਾ ਸਾਈਕਲ ਆ। ਸ਼ੌਕਰ ਵਗੈਰਾ ਲੱਗੇ ਹੋਏ ਆ। ਪਰਮਾਤਮਾ ਸੁੱਖ ਰੱਖੇ, ਮਿਲਦੇ ਆ ਕੱਲ ਨੂੰ ਅਗਲੇ ਸਫ਼ਰ ਦੇ ਨਾਲ। ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਣਾ ਦਾਣਾ ਜੀ ਜਿਹੜਾ ਆਪਣਾ ਬਣ ਰਿਹਾ ਸਿਲੰਡਰ ਤੇ, ਤੇ ਇਹਦੇ ਭਰਾ ਕੋਲ ਜਿਹੜਾ ਸੀਗਾ ਸਿਲੰਡਰ ਵਗੈਰਾ ਸੀਗਾ। ਤੇ ਬਾਕੀ ਇਹ ਕਹਿੰਦਾ ਆਪਾਂ ਆਪਣਾ ਅੱਜ ਇੱਥੇ ਟੈਂਟ ਲਾ ਕੇ, ਜੇ ਥੱਕ ਗਏ ਸੀ ਜ਼ਿਆਦੇ, ਸਰੀਰ, ਚੜ੍ਹਾਈ ਬਹੁਤ ਜ਼ਿਆਦੇ ਸੀ, ਤੇ ਫਿਰ ਸੋਚਿਆ ਵੀ ਇੱਥੇ ਹੀ ਟੈਂਟ ਲਾ ਲੈਂਦੇ ਆ ਤੇ ਅੱਜ ਦੀ ਰਾਤ ਆ ਜਿਹੜੀ ਇੱਥੇ ਹੀ ਕੱਟਾਂਗੇ।